ਹਾਂਜੀ ਦੋਸਤੋ, ਅੱਜ ਸਿੱਖਦੇ ਹਾਂ ਆਪੋਜ਼ਿਟ ਵਰਡ ਇਨ Portuguese। ਆਜੋ। ਉੱਪਰ ਨੂੰ ਕਹਿੰਦੇ ਆ ਜੀ cima ਤੇ ਥੱਲੇ ਨੂੰ ਕਹਿੰਦੇ ਆ ਜੀ baixa। ਖਰੀਦਣ ਨੂੰ ਕਹਿੰਦੇ ਆ ਜੀ comprar ਤੇ ਵੇਚਣ ਨੂੰ ਕਹਿੰਦੇ ਆ ਜੀ vender, vender। ਠੰਡੇ ਨੂੰ ਕਹਿੰਦੇ ਆ ਜੀ frio ਤੇ ਗਰਮ ਨੂੰ ਕਹਿੰਦੇ ਆ ਜੀ quente, quente। ਭਰਾ ਨੂੰ ਕਹਿੰਦੇ ਆ ਜੀ irmão, ਭੈਣ ਨੂੰ ਕਹਿੰਦੇ ਆ irmã, irmã। ਆਉਣ ਨੂੰ ਕਹਿੰਦੇ ਆ ਜੀ vem ਤੇ ਜਾਣ ਨੂੰ ਕਹਿੰਦੇ ਆ ਜੀ vai। ਤਗੜੇ ਨੂੰ ਕਹਿੰਦੇ ਜੀ forte, ਮਾੜੇ ਨੂੰ ਕਹਿੰਦੇ ਆ ਜੀ fraco। ਪਹਿਲਾਂ ਨੂੰ ਕਹਿੰਦੇ ਆ ਜੀ antes ਤੇ ਬਾਅਦ ਚੋਂ ਕਹਿੰਦੇ ਆ ਜੀ depois। ਲੂਣ ਨੂੰ ਕਹਿੰਦੇ ਜੀ sal ਤੇ ਖੰਡ ਨੂੰ ਕਹਿੰਦੇ ਆ ਜੀ açúcar, açúcar। ਬੰਦ ਕਰਨ ਨੂੰ ਕਹਿੰਦੇ ਆ ਜੀ fecha ਤੇ ਖੋਲ੍ਹਣ ਨੂੰ ਕਹਿੰਦੇ ਜੀ abrir। ਸ਼ੁਰੂ ਕਰਨ ਨੂੰ ਕਹਿੰਦੇ ਆ ਜੀ começar ਤੇ ਖਤਮ ਕਰਨ ਨੂੰ ਕਹਿੰਦੇ ਆ ਜੀ termino। Support ਤੇ ਪਿਆਰ ਦੀ ਲੋੜ ਹੈ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਗੇ ਆ ਜਾਓ। ਖੁਸ਼ ਨੂੰ ਕਹਿੰਦੇ ਜੀ feliz, feliz। ਉਦਾਸ ਨੂੰ ਕਹਿੰਦੇ ਆ ਜੀ triste, triste। ਔਖੇ ਨੂੰ ਕਹਿੰਦੇ ਜੀ difícil ਤੇ ਸੌਖੇ ਨੂੰ ਕਹਿੰਦੇ ਜੀ fácil। ਅੰਦਰ ਨੂੰ ਕਹਿੰਦੇ ਜੀ dentro ਤੇ ਬਾਹਰ ਨੂੰ ਕਹਿੰਦੇ ਜੀ fora। ਇਹ ਰੋਜ਼ ਤੁਹਾਡੇ ਵਰਡ ਯੂਜ਼ ਹੋਣੇ ਆ ਡੇਲੀ ਰੂਟੀਨ 'ਚ। ਝੂਠ ਨੂੰ ਕਹਿੰਦੇ ਜੀ mentira, ਸੱਚ ਨੂੰ verdade। ਜ਼ਿੰਦਗੀ ਨੂੰ ਕਹਿੰਦੇ ਜੀ vida ਤੇ ਮੌਤ ਨੂੰ ਕਹਿੰਦੇ ਜੀ morte। ਦੂਰ ਨੂੰ ਕਹਿੰਦੇ ਜੀ longe ਤੇ ਕੋਲ ਨੂੰ ਕਹਿੰਦੇ ਜੀ perto, perto। ਪਹਿਲਾਂ ਨੂੰ ਕਹਿੰਦੇ ਜੀ primeiro ਤੇ ਅਖੀਰ ਨੂੰ ਕਹਿੰਦੇ ਜੀ último ਤੇ ਤੋੜਨ ਨੂੰ ਕਹਿੰਦੇ ਜੀ quebro ਤੇ ਜੋੜਨ ਨੂੰ ਕਹਿੰਦੇ ਜੀ fixar। ਹੋਰ ਯਾਨੀ ਕਿ ਜ਼ਮੀਨ ਨੂੰ ਕਹਿੰਦੇ piso, ਛੱਤ ਨੂੰ ਕਹਿੰਦੇ ਜੀ teto। ਨਵੇਂ ਨੂੰ ਕਹਿੰਦੇ ਆ ਜੀ novo ਤੇ ਪੁਰਾਣੇ ਨੂੰ ਕਹਿੰਦੇ ਆ ਜੀ velho, velho। ਵੱਡੇ ਨੂੰ ਕਹਿੰਦੇ ਜੀ grande ਤੇ ਛੋਟੇ ਨੂੰ ਕਹਿੰਦੇ ਜੀ pequeno। ਹੋਰ ਯਾਨੀ ਕਿ mais, ਘੱਟ ਯਾਨੀ ਕਿ pouco, pouco। ਹਮੇਸ਼ਾ sempre, sempre, never ਕਦੇ ਨਹੀਂ, nunca। ਭਾਰੇ ਨੂੰ pesado, pesado। ਹਲਕੇ ਨੂੰ ਕਹਿੰਦੇ ਜੀ leve, leve। ਕਾਲੇ ਨੂੰ ਕਹਿੰਦੇ ਜੀ preto ਤੇ ਚਿੱਟੇ ਨੂੰ ਕਹਿੰਦੇ ਜੀ branco। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਤੇ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ।